ਇੱਕ ਹੋਰ ਸਾਂਝ ਆ ਗਈ, ਮੈਂ ਆਪ ਜੀ ਨਾਲ ਜ਼ਿਕਰ ਕਰ ਦਿਆਂ, ਸਨਮੁਖ ਰੱਖ ਦਿਆਂ ਕਿ ਸਾਡੇ ਘਰਾਂ ਦੇ ਅੰਦਰ, ਹੁਣ ਸਾਡੇ ਗੁਆਂਢੀ ਮੱਤ ਦੇ ਅੰਦਰ, ਹਿੰਦੂ ਮੱਤ ਦੇ ਅੰਦਰ ਬਹੁਤ ਸਾਰੇ ਸਿਧਾਂਤ ਐਸੇ ਦਿੱਤੇ ਕਿ ਜਿਸ ਨੂੰ ਗੁਰਬਾਣੀ ਨੇ ਮੋਹਰ ਨਹੀਂ ਲਾਈ, ਗੁਰਮਤਿ ਦੀ ਕਸਵੱਟੀ ਤੇ ਖਰੇ ਨਹੀਂ ਉਤਰਦੇ। ਪਿਆਰੋ, ਇਸੇ ਤਰ੍ਹਾਂ ਦਾ ਇੱਕ ਸਿਧਾਂਤ ਉਸ ਘਰ ਦਾ, ਉਸ ਮੱਤ ਦਾ ਸਾਡੇ ਘਰਾਂ ਦੇ ਅੰਦਰ ਵੀ ਜਿਹੜਾ ਯੂਜ਼ ਕੀਤਾ ਜਾਣ ਲੱਗਾ ਹੈ, ਸਾਡੇ ਘਰ ਦੇ ਅੰਦਰ ਵੀ ਵਰਤਿਆ ਜਾਣ ਲੱਗਾ ਗੁਰਸਿੱਖਾਂ ਦੇ ਘਰਾਂ ਦੇ ਅੰਦਰ, ਜਦਕਿ ਸਤਿਗੁਰੂ ਜੀ ਨੇ ਬਿਲਕੁਲ ਮਨਾ ਕੀਤਾ ਹੈ, ਬਿਲਕੁਲ ਮੋਹਰ ਲਾਈ ਹੈ ਕਿ ਇਸ ਕਰਮ ਨੂੰ ਨਹੀਂ ਕਰਨਾ, ਪਰ ਫਿਰ ਵੀ ਕੀਤਾ ਜਾਂਦਾ ਹੈ। ਕਿਹੜਾ? ਕਿ ਘਰਾਂ ਦੇ ਅੰਦਰ ਕਰਵਾ ਚੌਥ ਦਾ ਜਿਹੜਾ ਵਰਤ ਰੱਖਿਆ ਜਾਂਦਾ ਹੈ। ਪਿਆਰੋ, ਕਰਵਾ ਚੌਥ ਦਾ ਵਰਤ ਅਸੀਂ ਘਰਾਂ ਦੇ ਅੰਦਰ ਰੱਖਦੇ ਹਾਂ, ਮਾਤਾਵਾਂ ਭੈਣਾਂ ਰੱਖਦੀਆਂ ਨੇ। ਤੇ ਪਿਆਰੋ, ਕਰਵਾ ਚੌਥ ਦੇ ਵਰਤ ਦਾ ਭਾਵ ਹੀ ਇਹ ਹੁੰਦਾ ਹੈ ਕਿ ਪਤੀ ਦੀ ਉਮਰ ਜਿਹੜੀ ਹੈ ਵਧਾ ਦੇ। ਭਾਵ ਰੱਬ ਤੋਂ ਕਾਮਨਾ ਕਰਨੀ ਕਿ ਪਤੀ ਦੀ ਉਮਰ ਵੱਧ ਜਾਏ, ਪਰ ਸਤਿਗੁਰੂ ਜੀ ਕਹਿੰਦੇ ਨਹੀਂ, ਇਸ ਤਰ੍ਹਾਂ ਉਮਰ ਨਹੀਂ ਵੱਧਦੀ ਹੁੰਦੀ। ਕਹਿੰਦੇ ਡਾਈਟਿੰਗ ਤੇ ਕੀਤੀ ਜਾ ਸਕਦੀ ਹੈ, ਉਸ ਦਿਨ ਵਰਤ ਰੱਖ ਕੇ ਆਪਣੇ ਸਰੀਰ ਦਾ ਵਜ਼ਨ ਥੋੜਾ ਜਿਹਾ ਘਟਾਇਆ ਜਾ ਸਕਦਾ ਹੈ, ਡਾਈਟਿੰਗ ਕੀਤੀ ਜਾ ਸਕਦੀ ਹੈ, ਪਰ ਇਸ ਤਰ੍ਹਾਂ ਵਰਤ ਰੱਖਣ ਦੇ ਨਾਲ ਉਮਰ ਨਹੀਂ ਵੱਧਦੀ। ਤੇ ਪਿਆਰੋ, ਵਰਤ ਰੱਖਦੇ ਆ, ਡਾਈਟਿੰਗ ਦੀ ਗੱਲ ਕਰੀਏ ਤੇ ਡਾਈਟਿੰਗ ਵੀ ਕੋਈ ਨਹੀਂ ਹੁੰਦੀ। ਕਹਿੰਦੇ ਸਾਰਾ ਦਿਨ ਜਿਹੜਾ ਵਰਤ ਰੱਖਿਆ, ਸਾਰਾ ਦਿਨ ਭੁੱਖੇ ਭਾਣੇ ਰਹੇ ਆ, ਤੇ ਜੇ ਕਿਤੇ ਉਸ ਵਰਤ ਦਾ ਦਿਨ ਵੇਖਿਆ ਜਾਏ ਤੇ ਸੁਆਣੀ ਪਹਿਲਾਂ ਸਵੇਰੇ ਜਿਹੜੀ 3 ਵਜੇ ਉੱਠਦੀ ਹੈ, ਪਹਿਲਾਂ ਭਾਵੇਂ ਕਦੇ 3 ਵਜੇ ਨਾ ਉੱਠੀ ਹੋਵੇ, 2:30 ਵਜੇ ਨਾ ਉੱਠੀ ਹੋਵੇ ਰਾਤ ਨੂੰ, ਉਦੋਂ 2:30 ਵਜੇ ਉੱਠਣਾ ਤੇ ਖੀਰ ਵੀ ਬਣਾਉਣੀ ਹੈ, ਪੂੜੇ ਵੀ ਬਣਾਉਣੇ ਨੇ, ਸੇਵੀਆਂ ਵੀ ਬਣਾਉਣੀਆਂ ਨੇ, ਸੰਤਰੇ ਵੀ ਲਿਆ ਕੇ ਘਰ ਵਾਲੇ ਨੇ ਇੱਕ ਦਿਨ ਪਹਿਲਾਂ ਰੱਖੇ ਨੇ, ਕੇਲੇ ਵੀ ਰੱਖੇ ਨੇ, ਫਲ ਫਰੂਟ ਵੀ ਰੱਖੇ ਨੇ, ਤੇ ਸਵੇਰੇ ਜਿਹੜਾ ਸਾਰਾ ਕੁਝ 2, 4, 6 ਕਿਲੋ ਜਿਹੜਾ ਅੰਨ ਹੈ ਸਾਰਾ ਹੀ ਛਕ ਲਿਆ, ਸਾਰਾ ਹੀ ਛਕ ਲਿਆ। ਤੇ ਜਿਹੜਾ ਹੈ 6 ਵਜੇ ਤੋਂ ਬਾਅਦ ਜਦੋਂ ਸੂਰਜ ਦੀ ਕਿਰਨ ਆਈ, ਹੁਣ ਮੈਂ ਕੁਝ ਨਹੀਂ ਛਕਣਾ ਜੀ, ਸਾਰਾ ਦਿਨ ਭੁੱਖੇ ਭਾਣੇ ਰਹਿਣੇ। ਤੇ ਪਿਆਰਿਓ, ਸਾਰਾ ਦਿਨ ਭੁੱਖ ਕਿੱਥੋਂ ਲੱਗੇ? ਸਵੇਰੇ ਹੀ ਪਹਿਲਾਂ 4-5 ਕਿਲੋ ਮਨ ਜਿਹੜਾ ਹੈ ਅੰਨ ਜਿਹੜਾ ਉਹ ਛਕ ਲਿਆ, ਖਾ ਲਿਆ, ਤੇ ਸਾਰਾ ਦਿਨ ਭੁੱਖ ਕਿੱਥੋਂ ਲੱਗੇ? ਸਾਰਾ ਦਿਨ ਹੁਣ ਭੁੱਖ ਕਿੱਥੋਂ ਲੱਗੇ ਪਿਆਰਿਓ? ਤੇ ਰਾਤ ਨੂੰ ਜਿਹੜਾ ਘਰ ਵਾਲਾ ਜਦੋਂ ਸਵੇਰੇ ਗਿਆ ਕੰਮ ਦੇ ਉੱਤੇ, ਤੇ ਇੱਕ ਲਿਸਟ ਹੱਥ 'ਚ ਫੜਾ ਦਿੱਤੀ ਕਿ ਸ਼ਾਮ ਨੂੰ ਆਓਗੇ ਤੇ ਇਹ ਵਸਤੂਆਂ ਜ਼ਰੂਰ ਲੈਂਦੇ ਆਣਾ। ਹਾਰ ਸ਼ਿੰਗਾਰ ਵੀ ਉਹਦੇ 'ਚ, ਗਹਿਣੇ ਵੀ ਨੇ ਉਹਦੇ 'ਚ, ਕੱਪੜੇ ਵੀ ਨੇ ਉਹਦੇ 'ਚ, ਸਾਰਾ ਕੁਝ। ਪਿਆਰੋ, ਜਿਸ ਨੂੰ ਤੇ ਰੱਬ ਨੇ ਦੌਲਤ ਦਿੱਤੀ ਹੈ, ਜਿਸ ਨੂੰ ਤੇ ਰੱਬ ਨੇ ਮਾਇਆ ਦਿੱਤੀ ਹੈ, ਉਹ ਤੇ ਪਤਨੀ ਦੀ ਖੁਆਇਸ਼ ਪੂਰੀ ਕਰ ਦੇਗਾ। ਤੇ ਪਿਆਰੋ, ਜਿਸ ਨੂੰ ਮਾਇਆ ਕੋਈ ਨਹੀਂ ਦਿੱਤੀ, ਜਿਹਦੇ ਕੋਲ ਗਰੀਬੀ ਹੈ, ਕੰਗਾਲੀ ਹੈ, ਉਹਦੀ ਪਤਨੀ ਵੀ ਇੱਕ ਲਿਸਟ ਫੜਾ ਦੇ, ਉਹ ਲਿਸਟ ਵੇਖ ਕੇ ਅੱਧਾ ਹੀ ਉਸ ਦਿਨ ਮਰ ਜਾਏਗਾ। ਉਹਦੇ ਜਿਹੜਾ ਹੈ ਮੌਤ ਨੂੰ ਪਰੇ ਕਰਨ ਲਈ ਵਰਤ ਰੱਖਿਆ, ਪਰ ਖਿਆਲ ਕਰਨਾ ਉਹ ਲਿਸਟ ਵੇਖ ਕੇ ਉਹ ਅੱਧਾ ਹੀ ਮਰ ਜਾਂਦਾ ਹੈ ਕਿ ਉਹਦੀ ਮੌਤ ਹੋ ਜਾਂਦੀ। ਹੁਣ ਮੈਂ ਘਰ ਦਾ ਗੁਜ਼ਾਰਾ ਕਰਾਂ ਮਹੀਨੇ ਦਾ, ਕਿ ਪਤਨੀ ਨੂੰ ਚੀਜ਼ਾਂ ਲਿਆ ਕੇ ਦੇਵਾਂ? ਇਹ ਹੈ ਵਰਤ। ਤੇ ਪਿਆਰੋ, ਇਹ ਢਕੋਸਲੇਬਾਜ਼ੀ ਜਿਹੜੀ ਹੈ ਗੁਰੂ ਘਰ ਦੇ ਅੰਦਰ ਪ੍ਰਵਾਨ ਨਹੀਂ ਕੀਤੀ ਗਈ, ਗੁਰਮਤਿ ਦੇ ਅੰਦਰ ਪ੍ਰਵਾਨ ਨਹੀਂ ਕੀਤੀ ਗਈ। ਇੱਕ ਗੱਲ ਹੋਰ ਸਾਂਝ ਮੈਂ ਤੁਹਾਨੂੰ ਕਰ ਦਿਆਂ ਕਿ ਪਤਨੀ ਤੇ ਹੁਣ ਪਤੀ ਲਈ ਵਰਤ ਰੱਖ ਰਹੀ ਹੈ ਲੰਮੀ ਉਮਰ ਲਈ, ਕਿ ਮੇਰੇ ਪਤੀ ਦੀ ਲੰਮੀ ਉਮਰ ਹੋ ਜਾਏ। ਤੇ ਕਿਆ ਖਿਆਲ ਕਰਨਾ, ਜਿਸ ਧਰਮ ਦੇ ਠੇਕੇਦਾਰ ਨੇ ਇਹ ਵਰਤ ਔਰਤ ਨੂੰ ਦਿੱਤਾ ਹੈ, ਉਸਨੇ ਇਹ ਵਰਤ ਜਿਹੜਾ ਮਰਦ ਨੂੰ ਕਿਉਂ ਨਹੀਂ ਦਿੱਤਾ?
ਉਸਨੇ ਵਰਤ ਮਰਦ ਨੂੰ ਕਿਉਂ ਨਹੀਂ ਦਿੱਤਾ ਕਿ ਮਰਦ ਨੂੰ ਵੀ ਦਿੱਤਾ ਜਾਏ? ਜੇ ਔਰਤ ਆਪਣੇ ਜੀਵਨ ਸਾਥੀ ਲਈ ਵਰਤ ਰੱਖ ਰਹੀ ਹੈ ਤੇ ਪਿਆਰਿਓ, ਜੇ ਇੱਕ ਮਰਦ ਦਾ ਵੀ ਫਰਜ਼ ਬਣਦਾ ਹੈ ਕਿ ਆਪਣੇ ਜੀਵਨ ਸਾਥਣ ਲਈ ਜਿਹੜਾ ਹੈ ਉਹ ਵਰਤ ਰੱਖੇ, ਉਹਦੀ ਲੰਮੀ ਉਮਰ ਦੀ ਕਾਮਨਾ ਕਰੇ। ਪਰ ਉਹਦੇ ਮਨ ਦੇ ਤੇ ਭਾਵ ਕਦੇ ਉਹ ਕੋਈ ਹੋਰ ਹੁੰਦਾ ਹੈ ਕਿ ਕਿੱਥੋਂ ਮੇਰੀ ਜ਼ਿੰਦਗੀ ਦੇ ਵਿੱਚ ਆ ਗਈ, ਨਕਲ ਵੀ ਨਾ ਹੋਵੇ ਤਾਂ। ਭਾਵ ਇਹੋ ਜਿਹੀਆਂ ਕਈ ਗੱਲਾਂ ਉਹਦੇ ਮਨ 'ਚ ਹੁੰਦੀਆਂ ਨੇ ਕਿ ਕਦੋਂ ਖਹਿੜਾ ਛੁੱਟੇ ਤੇ ਕਦੋਂ ਮੇਰੀ ਜ਼ਿੰਦਗੀ ਜਿਹੜੀ ਸੁਖਾਲੀ ਹੋਵੇ। ਉਹਦੇ ਮਨ ਵਿੱਚ ਭਾਵ ਕੁਝ ਹੋਰ ਹੈ ਤੇ ਪਤਨੀ ਜਿਹੜੀ ਉਹਦੇ ਲਈ ਵਰਤ ਰੱਖ ਕੇ ਉਹ ਲੰਮੀ ਉਮਰ ਮੰਗ ਰਹੀ ਹੈ। ਪਿਆਰੋ, ਇਹ ਔਰਤ ਨੂੰ ਗੁਲਾਮ ਕਰਨ ਦੀ ਇੱਕ ਪ੍ਰਥਾ ਸੀ ਜਿਹੜੀ ਉਸਨੇ ਚਲਾਈ ਕਿ ਔਰਤ ਹਮੇਸ਼ਾ ਮਰਦ ਦੀ ਗੁਲਾਮ ਰਹੇ। ਪਰ ਇੱਥੇ ਦੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਇੱਕ ਇਸਤਰੀ ਸੰਸਾਰ ਤੋਂ ਜਾਂਦੀ ਹੈ ਤੇ ਮਰਦ ਜਿਹੜਾ ਦੂਸਰੀ ਇਸਤਰੀ ਲੱਭਣ ਲੱਗ ਜਾਂਦਾ ਹੈ ਕਿ ਹੁਣ ਜੀਵਨ ਸਾਥਣ ਤੋਂ ਬਿਨਾਂ ਗੁਜ਼ਾਰਾ ਕੋਈ ਨਹੀਂ। ਭਾਵ ਜ਼ਿੰਦਗੀ ਜਿਹੜੀ ਗ੍ਰਸਤ ਤੋਂ ਬਿਨਾਂ ਗੁਜ਼ਾਰਾ ਕੋਈ ਨਹੀਂ। ਕਹਿੰਦੇ ਇੱਕ ਮਰਦੀ ਹੈ ਤੇ ਦੂਸਰਾ ਲੱਭਦਾ ਹੈ। ਭੰਡ ਜੰਮੀਏ ਭੰਡ ਨਿੰਮੀਏ ਭੰਡ ਮੰਗਣ ਵਿਆਹ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹ, ਭੰਡ ਮੂਆ ਭੰਡ ਪਾਲੀਏ ਭੰਡ ਹੋਵੇ ਮੰਦਾ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾ। ਕਹਿੰਦੇ ਐਸੀ ਇਸਤਰੀ ਨੂੰ ਗੁਲਾਮ ਕਿਉਂ ਕਿਹਾ ਜਾਵੇ ਜਿਸ ਇਸਤਰੀ ਤੋਂ ਰਾਜਿਆਂ ਨੇ, ਪੀਰਾਂ ਨੇ, ਫਕੀਰਾਂ ਨੇ ਜਨਮ ਲਿਆ ਹੋਵੇ, ਉਸ ਇਸਤਰੀ ਨੂੰ ਮਾੜਾ ਕਿਉਂ ਆਖਣਾ? ਤੇ ਪਿਆਰੋ, ਉਮਰਾਂ ਜਿਹੜੀ ਹੈ, ਆਰਜਾ ਜਿਹੜੀ ਹੈ, ਵਰਤ ਰੱਖ ਕੇ ਜਿਹੜਾ ਹੈ ਇਹ ਵਧਾਈ ਨਹੀਂ ਜਾ ਸਕਦੀ। ਮੈਂ ਇੱਥੇ ਇੱਕ ਦਲੀਲ ਆਪ ਜੀ ਨੂੰ ਦੇਣੀ ਚਾਹਾਂਗਾ ਕਿ ਜਿੰਨੀ ਕੁ ਆਰਜ਼ਾ ਪ੍ਰਮਾਤਮਾ ਦੀ ਬਾਰਗਾਹ ਦੇ ਅੰਦਰੋਂ ਲਿਖੀ ਗਈ, ਜਿਤਨੀ ਕੁ ਆਰਜ਼ਾ ਪ੍ਰਮਾਤਮਾ ਦੀ ਦਰਗਾਹ ਦੇ ਅੰਦਰੋਂ ਲਿਖੀ ਗਈ, ਉਤਨੀ ਕੁ ਹੀ ਇਨਸਾਨ ਨੇ ਭੋਗਣੀ ਹੈ। ਇੱਕ ਪਲ ਵੀ ਵੱਧ ਨਹੀਂ ਸਕਦਾ, ਇੱਕ ਪਲ ਵੀ ਘਟ ਨਹੀਂ ਸਕਦਾ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੇ ਤਨ ਛੀਜੈ। ਕਹਿੰਦੇ ਦਿਨ ਵੀ ਘਟਦਾ ਜਾ ਰਿਹਾ ਹੈ, ਪਹਿਰ ਵੀ ਘਟਦੀਆਂ ਜਾ ਰਹੇ ਨੇ ਤੇ ਘੜੀਆਂ ਵੀ ਜਿਹੜੀਆਂ ਨੇ ਜੀਵਨ ਦੀਆਂ ਘਟਦੀਆਂ ਜਾ ਰਹੀਆਂ ਨੇ, ਵੱਧ ਕੋਈ ਨਹੀਂ ਰਹੀਆਂ। ਇੱਥੇ ਮੈਂ ਇੱਕ ਦਲੀਲ ਦੇਣੀ ਚਾਹਾਂਗਾ, ਗੱਲ ਪਕੜ ਦੇ ਵਿੱਚ ਆ ਜਾਏ। ਹੁਣ ਮੈਡੀਸਨ ਕੰਪਨੀ ਦੇ ਵਿੱਚੋਂ ਬਣ ਕੇ ਨਿਕਲਦੀ ਹੈ। ਮੈਡੀਸਨ ਕੰਪਨੀ ਦੇ ਵਿੱਚੋਂ ਬਣ ਕੇ ਨਿਕਲੀ ਤੇ ਉਹਦੇ ਤੇ ਮੈਨੂਫੈਕਚਰਿੰਗ ਡੇਟ ਲਿਖ ਦਿੱਤੀ ਜਾਂਦੀ ਹੈ, ਲਿਖੀ ਹੁੰਦੀ ਹੈ ਨਾ, MFG date ਲਿਖੀ ਹੁੰਦੀ ਹੈ, ਮੈਨੂਫੈਕਚਰਿੰਗ ਡੇਟ ਲਿਖ ਦਿੱਤੀ ਜਾਂਦੀ ਹੈ। ਇਹਦਾ ਭਾਵ ਹੈ ਕਿ ਇਸ ਦਿਨ ਇਹ ਦਵਾਈ ਬਣੀ, ਇਸ ਦਿਨ ਇਸ ਨੂੰ ਬਣਾਇਆ ਗਿਆ, ਇਸ ਦਿਨ ਇਹ ਮੁਕੰਮਲ ਹੋਈ, ਬਣ ਕੇ ਤਿਆਰ ਹੋਈ ਮਾਰਕੀਟ ਦੇ ਵਿੱਚ ਜਾਣ ਲਈ। ਹੁਣ ਮਾਰਕੀਟ ਦੇ ਵਿੱਚ ਦਵਾਈ ਆਈ ਤੇ ਪਿਆਰੋ, ਦਵਾਈ ਦੇ ਵਿੱਚ ਐਕਸਪਾਇਰੀ ਡੇਟ ਵੀ ਲਿਖ ਦਿੱਤੀ ਜਾਂਦੀ ਹੈ। ਦੋ ਡੇਟਾਂ ਲਿਖੀਆਂ ਹੁੰਦੀਆਂ ਨਾ ਪੱਤੇ ਦੇ ਉੱਤੇ, ਐਕਸਪਾਇਰੀ ਡੇਟ ਲਿਖੀ ਹੈ ਤੇ ਐਕਸਪਾਇਰੀ ਡੇਟ ਦਾ ਭਾਵ ਹੈ ਕਿ ਇੰਨੇ ਮਹੀਨੇ ਜਾਂ ਇੰਨੇ ਸਾਲ ਇਹ ਵਰਤੀ ਜਾ ਸਕਦੀ ਹੈ, ਇਸ ਤੋਂ ਬਾਅਦ ਇਹਨੂੰ ਵਰਤੋਂ ਦੇ ਵਿੱਚ ਨਹੀਂ ਲਿਆਇਆ ਜਾ ਸਕਦਾ। ਬਸ ਇਸੇ ਤਰ੍ਹਾਂ ਜੀਵਨ ਦੀ ਖੇਡ ਹੈ ਪਿਆਰੋ, ਜੀਵਨ ਦੀ ਖੇਡ ਦੀ ਮੈਨੂਫੈਕਚਰਿੰਗ ਡੇਟ ਵੀ ਪਰਮਾਤਮਾ ਵੱਲੋਂ ਲਿਖ ਦਿੱਤੀ ਗਈ, ਜਿਸ ਦਾ ਕਿਸੇ ਨੂੰ ਨਹੀਂ ਪਤਾ, ਜਿਸ ਦਾ ਕਿਸੇ ਨੂੰ ਨਹੀਂ ਪਤਾ। ਸੰਸਾਰ ਤੇ ਜਨਮ ਵੇਲੇ ਡੇਟ ਮਿੱਥਦਾ ਹੈ ਕਿ ਬੱਚੇ ਦਾ ਅੱਜ ਜਨਮ ਹੋਇਆ ਹੈ ਤੇ ਅੱਜ ਇਹਦਾ ਇੱਕ ਡੇਟ ਹੈ, ਪਰ ਪਾਤਸ਼ਾਹ ਜੀ ਕਹਿੰਦੇ ਬੱਚੇ ਦੇ ਜਨਮ ਨੂੰ 9 ਮਹੀਨੇ ਪਿੱਛੇ ਜਾਣਾ ਪਏਗਾ, ਜਨਮ ਤੋਂ 9 ਮਹੀਨੇ ਪਿੱਛੇ ਜਾਣਾ ਪਏਗਾ। ਉਹ ਸਮਾਂ ਨਾ ਮਾਤਾ ਪਿਤਾ, ਨਾ ਸੰਸਾਰ, ਨਾ ਸਾਇੰਸ ਦੱਸ ਸਕਦੀ ਹੈ।
ਉੱਥੋਂ ਸਮਾਂ ਸ਼ੁਰੂ ਹੁੰਦਾ ਹੈ ਜਨਮ ਦਿਨ ਦਾ। ਜਨਮ ਦਾ ਸਮਾਂ ਉੱਥੋਂ ਸ਼ੁਰੂ ਹੁੰਦਾ ਹੈ। ਜਿਹੜਾ ਅਸੀਂ ਮੁਕਰਰ ਕੀਤਾ ਉਹ ਸੱਤ ਨਹੀਂ ਹੈ। ਜਾਣੋ ਸੱਤ ਹੋਣ ਤੋਂ ਕਹਿੰਦੇ ਇਹ ਸੱਤ ਨਹੀਂ ਹੈ, ਭਾਵ ਇਸ ਨੂੰ ਸੱਚ ਨਹੀਂ ਕਿਹਾ ਜਾ ਸਕਦਾ, ਉਹਦੇ ਲਈ 9 ਮਹੀਨੇ ਪਿੱਛੇ ਜਾਣਾ ਪਏਗਾ। ਕਈ ਜਨਮ ਗਰਭ ਹਿਰਖ ਰਿਹਾ। ਮੈਂ ਪਿੱਛੇ ਵੀ ਕਿਹਾ ਸੀ ਕਿ ਬੱਚੇ ਦੇ ਸਵਾਸ ਕਈ ਵਾਰ ਗਰਭ ਦੇ ਅੰਦਰ ਹੀ ਪਰਮਾਤਮਾ ਖਿੱਚ ਲੈਂਦਾ ਹੈ। ਭਾਵ ਇਹ ਹੈ ਕਿ ਸਵਾਸਾਂ ਦੀ ਲੜੀ ਉੱਥੇ ਚੱਲ ਰਹੀ ਸੀ, ਜਿੰਨੇ ਕੋ ਸਵਾਸ ਨਾਲ ਉਹਨੇ ਕੋਲੇ ਬਤੀਤ ਕੀਤੇ ਤੇ ਬੱਚਾ ਪੈਦਾ ਹੋਇਆ ਤੇ ਮੁਰਦਾ ਪੈਦਾ ਹੋਇਆ। ਸਾਇੰਸ ਨੇ ਦੱਸ ਦਿੱਤਾ ਇੰਨਾ ਸਮਾਂ ਜੀਵਤ ਰਿਹਾ ਮਾਤਾ ਦੇ ਗਰਭ ਦੇ ਅੰਦਰ। ਭਾਵ ਸਵਾਸ ਉੱਥੋਂ ਚੱਲੇ ਤੇ ਪਿਆਰੋ ਸਵਾਸ ਜਿਹੜੇ ਨੇ ਪ੍ਰਮਾਤਮਾ ਦੀ ਦਰਗਾਹ ਦੇ ਅੰਦਰੋਂ ਲਿਖ ਦਿੱਤੇ ਗਏ, ਗਰਭ ਕਾਲ ਤੋਂ ਹੀ ਸਵਾਸ ਸ਼ੁਰੂ ਹੋ ਗਏ। ਤਾਂ ਸਤਿਗੁਰੂ ਜੀ ਨੇ ਕਿਹਾ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਣੀ, ਛਿਨ ਛਿਨ ਔਦ ਬਿਹਾਤ ਹੈ ਫੂਟੇ ਘਟ ਜੋ ਪਾਣੀ। ਕਿ ਪਰਮਾਤਮਾ ਨੇ ਮਾਤਾ ਦੇ ਗਰਭ ਦੇ ਵਿੱਚ ਜਿਹੜਾ ਲੋਥੜਾ ਰੱਖ ਦਿੱਤਾ, ਉਸ ਲੋਥੜੇ ਦੇ ਸਵਾਸ ਉੱਥੋਂ ਚੱਲਣੇ ਸ਼ੁਰੂ ਹੋ ਗਏ। ਕਹਿੰਦੇ ਜਿਸ ਤਰ੍ਹਾਂ ਘੜੇ ਦੇ ਵਿੱਚ ਪਿਆ ਹੋਇਆ ਪਾਣੀ, ਘੜਾ ਸਾਬਤ ਸੂਰਤ ਹੈ, ਪਾਣੀ ਸੁਰੱਖਿਅਤ ਹੈ, ਪਰ ਜੇ ਕਿਤੇ ਘੜੇ ਦੇ ਵਿੱਚ ਛੇਦ ਹੋ ਜਾਏ, ਪਾਣੀ ਤੁਬਕ ਤੁਬਕ ਕਰਕੇ ਗਿਰਨ ਲੱਗ ਜਾਏ, ਤੇ ਇੱਕ ਦਿਨ ਘੜਾ ਵੀ ਜਿਹੜਾ ਉਹਦੇ ਚੋਂ ਪਾਣੀ ਸਮਾਪਤ ਹੋ ਜਾਂਦਾ ਹੈ। ਗਿਰਦਿਆਂ ਗਿਰਦਿਆਂ ਪਾਣੀ ਸਮਾਪਤ ਹੋ ਜਾਂਦਾ ਹੈ। ਇਸੇ ਤਰ੍ਹਾਂ ਇਹ ਸਰੀਰ ਰੂਪੀ ਘੜਾ ਹੈ, ਇਹਦੇ ਵਿੱਚੋਂ ਵੀ ਜਿੰਨੇ ਸਵਾਸ ਪ੍ਰਮਾਤਮਾ ਨੇ ਦਿੱਤੇ ਨੇ ਉਹ ਮਾਤਾ ਦੇ ਗਰਭ ਤੋਂ ਚਾਲੂ ਹੋ ਗਏ ਨੇ। ਤੇ ਪਿਆਰੋ ਜੇ ਆਰਜਾ 70 ਸਾਲ ਦੀ ਏ, ਉਹ 9 ਮਹੀਨੇ ਦੇ ਸਵਾਸ ਵੀ ਵਿੱਚ ਰੱਖਣੇ ਪੈਣਗੇ ਤੇ ਇੱਕ ਇੱਕ ਕਰਕੇ ਸਵਾਸ ਘਟਦੇ ਚਲੇ ਜਾਂਦੇ, ਸਵਾਸ ਘਟਦੇ ਚਲੇ ਜਾਂਦੇ, ਵੱਧਦੇ ਕੋਈ ਨਹੀਂ। ਅਸੀਂ ਜ਼ਰੂਰ ਇਹ ਗੱਲ ਕਹਿੰਦੇ ਕਿ ਬੱਚਾ ਜਿਹੜਾ ਵੱਡਾ ਹੋ ਗਿਆ, ਬੱਚਾ ਵੱਡਾ ਨਹੀਂ ਹੋਇਆ, ਬਲਕਿ ਸਤਿਗੁਰੂ ਜੀ ਕਹਿੰਦੇ ਜਨਨੀ ਜਾਣਤ ਸੁਤ ਵੱਡਾ ਹੋਤਾ ਹੈ, ਇਤਨਾ ਕੋ ਨਾ ਜਾਣੇ ਦਿਨ ਦਿਨ ਔਧ ਘਟਤ ਹੈ। ਮੋਰ ਮੋਰ ਅਧਿਕ ਲਾੜ ਕਰ ਪੇਖਤ ਹੀ ਜਮਰਾਓ ਹਸੈ। ਕਹਿੰਦੇ ਮਾਤਾ ਜਨਮ ਦਿਨ ਮਨਾ ਰਹੀ ਏ ਤੇ ਇਸ ਬੇਵਕੂਫੀ ਨੂੰ ਦੇਖ ਕੇ ਧਰਮਰਾਜ ਵੀ ਹੱਸ ਰਹੇ ਕਿ ਕੈਸਾ ਘਾਟੇ ਦਾ ਦਿਨ ਮਨਾ ਰਹੇ ਨੇ। ਭਾਵ ਸੰਸਾਰ ਦੇ ਅੰਦਰ ਬੰਦੇ ਨੂੰ ਘਾਟਾ ਪ੍ਰਵਾਨ ਨਹੀਂ, ਕਾਰੋਬਾਰ ਦੇ ਅੰਦਰ ਘਾਟਾ ਪ੍ਰਵਾਨ ਨਹੀਂ, ਰਿਸ਼ਤੇਦਾਰੀ ਦੇ ਅੰਦਰ ਘਾਟਾ ਪ੍ਰਵਾਨ ਨਹੀਂ, ਪਰ ਜਨਮ ਦਿਨ ਦੇ ਵਾਲੇ ਦਿਨ ਘਾਟੇ ਦਾ ਦਿਨ ਮਨਾ ਕੇ ਖੁਸ਼ ਹੋ ਰਿਹਾ ਹੈ ਕਿ ਮੇਰਾ ਬੱਚਾ ਵੱਡਾ ਹੋ ਗਿਆ, ਮੇਰਾ ਬੱਚਾ ਵੱਡਾ ਹੋ ਗਿਆ। ਤੇ ਪਿਆਰੋ ਮੈਨੂਫੈਕਚਰਿੰਗ ਡੇਟ ਵੀ ਗਰਭ ਦੇ ਵਿੱਚੋਂ ਲਿਖ ਦਿੱਤੀ ਗਈ, ਤੇ ਜੇ ਐਕਸਪਾਇਰੀ ਡੇਟ ਹੈ ਤੇ ਪ੍ਰਮਾਤਮਾ ਨੇ ਉਹ ਵੀ ਨਾਲ ਲਿਖ ਦਿੱਤੀ ਹੈ ਕਿ ਇਸ ਦਿਨ ਇਸ ਬੰਦੇ ਨੇ ਮਰ ਜਾਣਾ, ਸਮਾਪਤ ਹੋ ਜਾਣਾ। ਤੇ ਪਿਆਰੋ ਜੇ ਕਿਤੇ ਉਹ ਡੇਟ ਪਰਮਾਤਮਾ ਜਨਮ ਵੇਲੇ ਮੱਥੇ ਤੇ ਲਿਖ ਦਿੰਦਾ ਬੱਚੇ ਦੇ ਕਿ ਇੰਨੇ ਵੇਲੇ ਮਰਨਾ ਹੈ, ਤੇ ਪਿਆਰੋ ਸ਼ਾਇਦ ਉਹ ਡੇਟ ਪੜ੍ਹ ਕੇ ਸ਼ੀਸ਼ੇ ਦੇ ਅੱਗੇ ਹੋ ਕੇ ਡੇਟ ਪੜ੍ਹਦੇ ਤੇ ਬੰਦੇ ਨੇ ਉਸੇ ਦਿਨ ਹੀ ਮਰ ਜਾਣਾ ਸੀ। ਮਰਨ ਦੇ ਟਾਈਮ ਤੋਂ ਪਹਿਲਾਂ ਹੀ ਬੰਦੇ ਨੇ ਮਰ ਜਾਣਾ ਸੀ, ਕਿਉਂਕਿ ਮੌਤ ਤੋਂ ਡਰ ਬੜਾ ਲੱਗਦਾ ਹੈ, ਮੌਤ ਤੋਂ ਡਰ ਬੜਾ ਲੱਗਦਾ ਹੈ ਕਿ ਕਿਸ ਵੇਲੇ ਆ ਜਾਣੀ। ਸ਼ਾਇਦ ਬੰਦਾ ਮਰਨ ਡੇਟ ਤੋਂ ਪਹਿਲਾਂ ਹੀ ਮਰ ਜਾਂਦਾ ਜੇ ਕਿਤੇ ਡੇਟ ਮੱਥੇ ਤੇ ਲਿਖ ਦਿੱਤੀ ਜਾਂਦੀ ਜਾਂ ਸਰੀਰ ਦੇ ਕਿਸੇ ਅੰਗ ਤੇ ਲਿਖ ਦਿੱਤੀ ਜਾਂਦੀ। ਉਸ ਡੇਟ ਦਾ ਸਾਨੂੰ ਪਤਾ ਨਹੀਂ, ਔਰ ਉਹ ਇਹ ਬੰਬ ਮੌਤ ਦਾ ਹਰ ਇੱਕ ਹਿਰਦੇ ਦੇ ਅੰਦਰ ਰੱਖਿਆ ਹੈ, ਪਤਾ ਨਹੀਂ ਕਦੋਂ ਫਟਣਾ ਹੈ ਤੇ ਜਦੋਂ ਫਟਣਾ ਹੈ ਉਦੋਂ ਹੱਥਣਾ ਮਾਰ ਕੇ ਰੋਣੇ। ਪਿਆਰੋ ਜਨਮ ਡੇਟ ਵੀ ਪਰਮਾਤਮਾ ਨੇ ਲਿਖ ਦਿੱਤੀ ਹੈ, ਐਕਸਪਾਇਰੀ ਡੇਟ ਵੀ ਪਰਮਾਤਮਾ ਨੇ ਲਿਖ ਦਿੱਤੀ ਹੈ, ਕਿਉਂਕਿ ਪਾਤਸ਼ਾਹ ਜੀ ਕਹਿੰਦੇ ਮਰਨ ਲਿਖਾਏ ਮੰਡਲ ਮੈਂ ਆਏ, ਕਿ ਮਰਨ ਲਿਖਾ ਕੇ ਬੰਦਾ ਮੰਡਲ ਦੇ ਅੰਦਰ ਆਇਆ, ਸੰਸਾਰ ਦੇ ਅੰਦਰ ਆਇਆ। ਤੇ ਪਿਆਰਿਓ, ਸਮਾਂ ਜਿਹੜਾ ਆਪਣੀ ਚਾਲੇ ਚੱਲ ਰਿਹਾ, ਮੈਂ ਵੀ ਆਪਣੇ ਬਚਨਾਂ ਨੂੰ ਵਿਰਾਮ ਦਿਆਂ।